ਇਹ ਕਹਿੰਦੇ ਵੀ ਲੱਖ ਰੁਪਇਆ ਪਾਉਣਾ ਹੈ।
ਹੂੰ।
ਤੇ ਮੈਂ ਕਿਹਾ ਜੀ ਕਿਹਨੂੰ ਪਾਉਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਉਣਾ ਹੈ।
ਹੂੰ।
ਤੇ ਮੈਨੂੰ ਡਾਊਟ ਲੱਗਿਆ ਤੇ ਉਹਨਾਂ ਉੱਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ?
ਹੂੰ। ਹੂੰ।
ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਛ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਇਹ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ, ਰਿੰਕੂ ਕੁਮਾਰ ਮੀਨਾ ਦੇ ਨਾਮ ਤੇ H D F C bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਜਿਹਦੇ ਬਾਰੇ ਫੋਨ ਆਇਆ?
ਹਾਂ- ਹਾਂਜੀ, ਬੇਟਾ ਸਾਡਾ ਬਾਹਰ ਜੀ। ਹਾਂ, ਨਹੀਂ, ਬੇਟਾ ਬਾ- ਬੇਟਾ ਤਾਂ ਬਾਹਰ ਠੀਕ ਠਾਕ ਆ, ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ।
ਹੂੰ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਉਣਾ ਹੈ।
ਹੂੰ।
ਤੇ ਮੈਂ ਕਿਹਾ ਜੀ ਕਿਹਨੂੰ ਪਾਉਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਉਣਾ ਹੈ।
ਹੂੰ।
ਤੇ ਮੈਨੂੰ ਡਾਊਟ ਲੱਗਿਆ ਤੇ ਉਹਨਾਂ ਉੱਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ?
ਹੂੰ। ਹੂੰ।
ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਛ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਇਹ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ, ਰਿੰਕੂ ਕੁਮਾਰ ਮੀਨਾ ਦੇ ਨਾਮ ਤੇ H D F C bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਜਿਹਦੇ ਬਾਰੇ ਫੋਨ ਆਇਆ?
ਹਾਂ- ਹਾਂਜੀ, ਬੇਟਾ ਸਾਡਾ ਬਾਹਰ ਜੀ। ਹਾਂ, ਨਹੀਂ, ਬੇਟਾ ਬਾ- ਬੇਟਾ ਤਾਂ ਬਾਹਰ ਠੀਕ ਠਾਕ ਆ, ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ।
ਹੂੰ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਉਣਾ ਹੈ।
ਹੂੰ।
ਤੇ ਮੈਂ ਕਿਹਾ ਜੀ ਕਿਹਨੂੰ ਪਾਉਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਉਣਾ ਹੈ।
ਹੂੰ।
ਤੇ ਮੈਨੂੰ ਡਾਊਟ ਲੱਗਿਆ ਤੇ ਉਹਨਾਂ ਉੱਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ?
ਹੂੰ। ਹੂੰ।
ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਛ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ।
ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਇਹ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ, ਰਿੰਕੂ ਕੁਮਾਰ ਮੀਨਾ ਦੇ ਨਾਮ ਤੇ H D F C bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਜੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਜਿਹਦੇ ਬਾਰੇ ਫੋਨ ਆਇਆ?
ਹਾਂ- ਹਾਂਜੀ, ਬੇਟਾ ਸਾਡਾ ਬਾਹਰ ਜੀ। ਹਾਂ, ਨਹੀਂ, ਬੇਟਾ ਬੇਟਾ ਤਾਂ ਬਾਹਰ ਠੀਕ ਠਾਕ ਆ, ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ।